ਕੇਂਦਰ ਸਰਕਾਰ ਵੱਲੋਂ ਨਵੇਂ ਕਾਨੂੰਨ ਲੈ ਕੇ ਆਉਂਦੇ ਜਾਂ ਫਿਰ ਪੁਰਾਣੇ ਜਿਹੜੇ ਮੋਟਰ ਵਹੀਕਲ ਐਕਟ ਦੇ ਵਿੱਚ ਐਮੈਂਡਮੈਂਟ ਕਰਨ ਨੂੰ ਲੈ ਕੇ ਪੂਰੇ ਡਰਾਈਵਰ ਪਾਈਚਾਰੇ ਦੇ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ। ਹਾਲਾਂਕਿ ਪੂਰੇ ਤੇਜ ਤੇ ਵਿੱਚ ਇਹ ਹੜਤਾਲ ਜਿਹੜੀ ਹੈ ਜਾਰੀ ਅੱਜ ਦੂਸਰਾ ਦਿਨ ਹੈ। ਨਵੇਂ ਸਾਲ ਦੇ ਅਗਲੇ ਦਿਨ ਇਹ ਪੂਰਾ ਜਿਹੜਾ ਮਾਮਲਾ ਹੈ ਉਹ ਫਖ ਦਾ ਨਜ਼ਰ ਆਇਆ। ਮੁਹਾਲੀ, ਚੰਡੀਗੜ੍ਹ ਔਰ ਪੰਚਕੁਲੇ ਦੀ ਗੱਲ ਕਰੀਏ ਤਾਂ ਪੰਪਾਂ ਦੇ ਉੱਪਰ ਜਿਹੜੇ ਪੈਟਰੋਲ ਪੰਪ ਨੇ ਉਹਨਾਂ ਦੇ ਲੰਬੀਆਂ ਕਤਾਰਾਂ ਨਜ਼ਰ ਆਈਆਂ। ਹਾਲਾਂਕਿ ਹੁਣ ਅਸੀਂ ਇਸ ਵਕਤ ਚੰਡੀਗੜ੍ਹ ਦੇ ਟਰਾਂਸਪੋਰਟ ਨਗਰ ਵਿਖੇ ਮੌਜੂਦ ਆ ਔਰ ਜਿਹੜੇ ਡਰਾਈਵਰ ਭਾਈਚਾਰੇ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਕੀ ਉਹਨਾਂ ਦਾ ਕਹਿਣਾ ਇਸ ਕਾਨੂੰਨ ਬਾਰੇ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਆ ਪੂਰੀ ਕਰ ਲੈਨੇ ਆ ਤੁਹਾਡਾ ਕੀ ਨਾਮ ਹੈ ਜੀ ਰਜਿੰਦਰ ਸ਼ਰਮਾ ਹੈ ਜੀ ਅਰਜਿੰਦਰ ਜੀ ਕਿਸ ਤਰੀਕੇ ਨਾਲ ਦੇਖਦੇ ਜਿਹੜੇ ਕਾਨੂੰਨ ਬਣਾਏ ਗਏ ਨੇ ਕਿਹੜਾ ਰੋਸ ਹੈ ਇਹਦੇ ਵਿੱਚ ਔਰ ਕਿਉਂ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਇਹ ਰੋਸ ਇਹ ਹੈਗਾ ਨੰਬਰੇ ਤੋਂ ਡਰਾਈਵਰ ਹੈ ਜੋ ਗਰੀਬ ਬੰਦਾ ਹੁੰਦਾ ਹੈ 7 ਲੱਖ ਰੁਪਿਆ ਅਗਰ ਜੁਰਮਾਨਾ ਉਸਪੈ ਲੱਗਦਾ ਹੈ ਔਰ ਡਰਾਈਵਰ ਕੋਲ 7 ਲੱਖ ਰੁਪਿਆ ਨਹੀਂ ਹੁੰਦਾ ਅਗਰ 7 ਲੱਖ ਰੁ ਔਰ ਨੰਬਰ 10 ਸਾਲ ਦੀ ਸਜ਼ਾ ਹੈ ਅਗਰ ਉਹ ਛੋਟੇ-ਛੋਟੇ ਬੱਚੇ ਹੈਗੇ ਅਗਰ 10 ਸਾਲ ਤੱਕ ਉਹ ਜੇਲੇ ਦੇ ਅੰਦਰ ਰਹੇਗਾ ਤਾਂ ਉਸਨੇ ਬੱਚਾ ਕੋਣ ਵੜੇਗਾ ਮਾਲੇ ਮਾਲਿਕ 7 ਲੱਖ ਰੁਪਏ ਕੋ ਦੇ ਜਾਓ ਮੇਰੀ ਗੱਡੀ ਚਲਾ ਲੈ ਤੋ 7 ਲੱਖ ਰੁਪਏ ਮੈਨੂੰ ਦੇ ਦਿੰਦਾ ਹੂੰ ਤੋ 10 ਸਾਲ ਉਹ ਜੇਲ੍ਹ ਮੇ ਰਹੇਗਾ ਤੁਸੀਂ ਕੀ ਉਸ ਦਾ ਸਰੋਸਾ ਹੈਗਾ ਭਈ ਉਸ ਦੇ ਬੱਚੇ ਉਹ ਕੋਣ ਵੜੇਗਾ ਔਰ ਜਿਸ ਤਰੀਕੇ ਦੇ ਨਾਲ ਪੂਰਾ ਗੱਲ ਕਰੀਏ ਤਾਂ ਕਈ ਵਕੀਲ ਵੀ ਇਹਦੇ ਨਾਲ ਸਹਿਮਤ ਨੇ ਪ੍ਰਧਾਨ ਮੰਤਰੀ ਨੇ ਵੀ ਜਿਹੜਾ ਫੈਸਲਾ ਲਿਆ ਹੈ ਗ੍ਰਹਿ ਮੰਤਰੀ ਨੇ ਫੈਸਲਾ ਲਿਆ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਹਾਦਸੇ ਹੁੰਦੇ ਨੇ ਉਹਦੋਂ ਡਰਾਈਵਰ ਜਿਹੜੇ हादसा करके बाद फरार हो जाते हैं मौके थोड़ा इस बारे की दे कहना है। देखो ये बात ठीक है जी ड्राइवर को अगर गाड़ी का एक्सीडेंट हो गया तो पब्लिक इतने होते हैं ड्राइवर को ही मार देंगे और उसकी गारंटी क्या है ड्राइवर की अगर आजकल कानून ये है इंडिया के अंदर बड़े वाइकल का कसूर निकाला जाता है वे बड़ा वाहकल है उसको ही पकड़ेंगे सारे छोटे जगह स्कूटर भी कार भी किसी में लग जाता है तो कई मोटरसाइकिल वाले हैं पाँच छः साल लगा के ड्राइवर बनता है ट्रक चलाना सीखता है और जो कार चलाते हैं स्कूलों में जाकर दो चार दिन दस दिन पंद्रह दिन में कार चला सीख लेते हैं ਉਸਕੇ ਬਾਅਦ ਉਹ ਕੈਸੇ ਡਰਾਈਵਿੰਗ ਕਰਤੇ ਹਨ ਕੁਝ طرح ਪੀਕੇ ਜਿਹੜਾ ਉਸਲਾ ਟਰੱਕ ਵਾਲਾ ਡਰਾਈਵਰ ਮਜਬੂਰ ਹੁੰਦਾ ਹੈ ਉਸਕੇ ਜਿਦਰਾ ਵਜ਼ਨ ਬੜਾ ਹੁੰਦਾ ਹੈ ਟਾਈਮ ਪਾਸ ਉਹ ਗਾੜੀ ਲੈਣੀ ਹੁੰਦੀ ਹੈ ਆਪਣੀ ਸਾਈਡ ਵਿੱਚ ਠੀਕ ਨਾਲ ਚਲਦਾ ਹੈ ਤਾਂ ਸਾਰਾ ਗੁੱਸਾ ਟਰੱਕ ਦੇ ਡਰਾਈਵਰ ਦੇ ਉੱਪਰ ਹੀ ਲੱਗ ਜਾਂਦਾ ਹੈ ਬਸ ਕੋਈ ਸੁਣਵਾਈ ਨਹੀਂ ਹੁੰਦੀ بڑے ਵਾਈਕਲ ਦਾ ਇਹ ਸਾਰਾ ਕਸੂਰ ਲਗਾ ਜੇਕਰ ਜੇਕਰ ਹੁਣ ਸਰਕਾਰ ਨੇ ਇਹ ਰੂਲ ਜਿਹੜਾ ਉਹ ਲਾਗੂ ਕਰ ਦਿੱਤਾ ਹੈ ਹੁਣ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਅੱਜ ਦੂਸਰਾ ਦਿਨ ਹੈ ਪ੍ਰਦਰਸ਼ਨ ਜਿਹੜਾ ਇਹ ਕਿੰਨੇ ਦਿਨ ਜਾਰੀ ਰਹੇਗਾ ਤੁਹਾਡਾ ਕੀ ਨਾਮ ਹੈ ਜੀ ਸੀ ਸਰ ਧਰਮਰਾਜ ਆਦੋ ਕਿੰਨੇ ਦਿਨ ਇਹ ਪ੍ਰਦਰਸ਼ਨ ਚੱਲੀ ਰਹੇਗਾ ਸਰ ਜਬ ਤੱਕ ਸਭ ਦੀ ਸਹਿਮਤੀ ਨਹੀਂ ਜਬ ਤੱਕ ਇਹ ਕਾਨੂੰਨ ਹਟੇਗਾ ਨਹੀਂ ਤਦ ਤੱਕ ਇਹ ਜੋ ਪ੍ਰਦਰਸ਼ਨ ਜਾਰੀ ਰਹੇਗਾ ਸਰ ਔਰ ਇਹਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਡਰਾਈਵਰ ਭਾਈ ਚਾਰੇ ਦੇ ਲੋਕ ਹੋ ਤੁਹਾਨੂੰ ਵੀ ਪਤਾ ਹੈ ਵੀ ਸਾਰਾ ਜਿਹੜਾ ਸਰਕਲ ਹੈ ਤੁਹਾਡੇ ਸਿਰ ਤੇ ਹੀ ਹੁੰਦਾ ਹੈ ਕਿਉਂਕਿ ਜਿਹੜਾ ਇੱਕ ਪਾਸੇ ਗੱਲ ਕਰੀ ਤਾਂ ਹੁਣ ਮੋਹਾਲੀ ਚੰਡੀਗੜ੍ਹ ਦੀ ਗੱਲ ਲੈ ਲਈਏ ਕੱਲੀ ਪੂਰੀ ਦੇਸ਼ ਦੀ ਅਲੱਗ ਗੱਲ ਹੈ ਔਰ ਇੱਥੇ ਹੀ ਪੈਟਰੋਲ ਦੀ ਜਿਹੜੀ ਕਮੀ ਹੈ ਉਹ ਨਜ਼ਰ ਆ ਰਹੀ ਹੈ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਥੋੜਾ ਇਸ ਬਾਬਤ ਕੀ ਕਹਿਣਾ ਬੌਜੀ ਜਦ ਡਰਾਈਵਰ ਆਏਗਾ ਹੀ ਨਹੀਂ ਟੈਂਕਰ ਲੈ ਕੇ ਆਏਗਾ ਨਹੀਂ ਤਾਂ ਪ पेट्रोल आएगा जब ड्राइवर चलाएगा गाड़ी तभी तो और ड्राइवर के ऊपर इतना अंधा कानून लगाया गया है तो ड्राइवर कहाँ से लेके आएगा सात लाख रुपये भरेगा फैमिली वाला है बच्चे वाला है बंदा बाहर और पूरी रात रात भर गड़ियाँ रोड पर चलाता है उसके बाद बाई चांस एक्सीडेंट एक्सीडेंट हर हमेशा बड़ी गाड़ियों की गलती आती है लेकिन होती नहीं है दिखावा क्या होता है कि बड़ी गाड़ियों की गलती है होती है हमेशा छोटी वालों की लेकिन जो भी एक केस बनता है वो बड़ी गाड़ी के ऊपर बनता है कभी कोई छोटे वालों के नहीं पकड़ता ਸਰ ਜਨਤਾ ਕੇ ਲਈ ਕਾਨੂੰਨ ਬਣਾਣਾ ਚਾਹੀਏ ਨਾ ਕਿਉਂਕਿ ਸਰਕਾਰ ਦਾ ਇਹ ਕਹਿਣਾ ਹੈ ਸਰਕਾਰ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਹੁੰਦਾ ਹੈ ਔਰ ਉਹਦੇ ਬਾਅਦ ਡਰਾਈਵਰ ਨੂੰ ਚਾਹੀਦਾ ਹੈ ਕਿ ਉਹ ਹਾਦਸੇ ਦੇ ਦੌਰਾਨ ਜਿਹੜਾ ਜਿਹੜਾ ਵੀ ਜ਼ਖਮੀ ਹੁੰਦਾ ਹੈ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਏ ਸਰ ਉਹ ਹਮ ਰਾਜੀ ਇਸ ਕੇ ਲਈ ਸਰ ਜਨਤਾ ਕੇ ਲਈ ਵੀ ਕਾਨੂੰਨ ਬੰਨਣਾ ਚਾਹੀਏ ਨਾ ਜਨਤਾ ਡਰਾਈਵਰ ਔਰ ਗਾੜੀ ਕੋ ਕੋਈ ਜਾਨ ਮਾਲ पे ਕੋਈ ਖਤਰਾ ਨਾ ਕਰੇ कानून जनता के लिए बनाइए ना बनाए ना सरकार इसको भी बनाए कि कानून की जनता कोई ड्राइवर पे हावे ना हो मारे ना पीटे ना तोड़े ना फोड़े ना ड्राइवरों के लिए लिए साथ क्या होता है आप देखिए कितना जो होता है ड्राइवरों के साथ इसके लिए कानून बनाया जनता अगर उसको मार दी पीट दी बीस साल उसको सजा है कोई छुएगा नहीं पहला काम इसके बाद कोई नुकसान करता है तो जनता भरपाई करेगी उसका ये भी कानून बनाया सरकार ना हम सहमत हैं बाकी इसको जिसकी गलती उसको सजा दें अब एक एक हर आदमी के लिए मोटरसाइकिल वाले के लिए भी ये कानून है सबके लिए सर हमारे लिए नहीं वो भी एक एक ड्राइवर माना जाता है मोटरसाइकिल वाला भी मोटरसाइकिल जो चला रहा है कार चला रहा है मोटरसाइकिल वो भी एक ड्राइवर माना जाता है हर आदमी ड्राइवर है जितने खड़े हैं हर घर में ड्राइवर है हम ही ड्राइवर सर नहीं इसके लिए तो किसी से भी हो जाता है तो पहले जनता का रोक लगाए हम हॉस्पिटल ले जाएंगे दवा कराएंगे सब कुछ कराएंगे हमारे जान माल माल को कोई खतरा ना हो इसके लिए भी कानून बनाए सरकार जो है ਔਰ ਜਦੋਂ ਤੱਕ ਉਹਨਾਂ ਸਰਕਾਰ ਤੁਹਾਡੇ ਨਾਲ ਕੋਈ ਸਹਿਮਤ ਨਹੀਂ ਹੁੰਦੀ ਤੁਹਾਡਾ ਅਗਲਾ ਐਕਸ਼ਨ ਜਿਹੜਾ ਉਹ ਕੀ ਰਹੇਗਾ ਤੁਹਾਡਾ ਕੀ ਨਾਮ ਹੈ ਜੀ ਰਸ਼ਦ ਐਮਨ ਦਾ ਅ ਕਿਸ ਜਗ੍ਹਾ ਤੋਂ ਆਏ ਹੋ ਤੁਸੀਂ ਡਰਾਈਵਰੀ ਕਰਦੇ ਹੋ ਇੱਥੇ ਡਰਾਈਵਰੀ ਡਰਾਈਵਰੀ ਜੇਕਰ ਸਰਕਾਰ ਨਹੀਂ ਫਿਲਹਾਲ ਮੰਨਦੀ ਕੋਈ ਨਹੀਂ ਸਹਿਮਤੀ ਹੁੰਦੀ ਤਾਂ ਜਿਹੜਾ ਅਪਰਦਰਸ਼ਨ ਐ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਇਹ ਬੜੇ ਲੈਵਲ ਤੇ ਪ੍ਰਦਰਸ਼ਨ ਹੋਗਾ ਜੀ ਅਭੀ ਤਾਂ ਇਹ 3 ਦਿਨ ਦਾ ਟੈਲਰ ਹੈ ਬਾਕੀ ਤਾਂ ਪਿਕਚਰ ਬਾਕੀ ਹੈ ਅਭੀ ਪੂਰਾ ਦਿਨ ਦੇਖੋ ਜਿਸ ਤਰੀਕੇ ਦੇ ਨਾਲ ਤੁਸੀਂ ਸਾਰੇ ਡਰਾਈਵਰ ਭਾਈਚਾਰੇ ਦੇ ਲੋਕ ਖੜੇ ਹੋ ਪੂਰਾ ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ ਅੱਜ ਪੈਟਰੋਲ ਘਟਿਆ ਔਰ ਕੱਲ ਨੂੰ ਰਾਸ਼ਨ ਜਿਹੜਾ ਹੈਗਾ ਰਸੋਈ ਗੈਸ ਤੁਸੀਂ ਸਾਰਾ ਸਮਾਨ ਜਿਹੜਾ ਤੁਸੀਂ ਲੈ ਕੇ ਆਉਨੇ ਹੋ ਸਭ ਘਟੇਗਾ ਜੀ ਸਭ ਕੁਝ ਘਟੇਗਾ ਕੋਈ ਜੋ ਗਾੜੀ ਚਲਾਏਗਾ ਕੋਈ ਨਹੀਂ ਜੋ ਗਾੜੀ ਕੋ ਚਲਾਏਗਾ ਨਹੀਂ ਤਾਂ ਸਮਾਨ ਕਹਾਂ ਸੇ ਆਏਗਾ ਜੋ ਵੀ ਵਿਵਸਥਾ ਹੈ ਅਰਧ ਵਿਵਸਥਾ ਕੇ ਉੱਪਰ ਹੈ ਅਰਧ ਵਿਵਸਥਾ ਕੇ ਉੱਪਰ ਹੈ ਜਬ ਟਰੱਕ ਚਲੇਗੇ ਨਹੀਂ ਡਰਾਈਵਰ ਚਲਾਏਗੇ ਨਹੀਂ ਤਾਂ ਉਹਨਾਂ ਖਾਣਾ ਪਾਣੀ ਕਹਾਂ ਸੇ ਆਏਗਾ ਕੋਈ ਯਹਾਂ ਪੇ ਸ਼ਹਿਰੋਂ ਮੇ ਖੇਤੀਆਂ ਨਹੀਂ ਹੈ ਖੇਤੀਆਂ ਦਿਹਾਤ ਮੇ ਹੈ ਅਦਰਵਾਇਜ਼ ਜਬ ਤੱਕ ਹਮ ਲੋਗੋ ਕੋ ਹਮਾਰੇ ਮਾਰਫਤ ਮੇ ਫੈਸਲਾ ਨਹੀਂ ਮਿਲੇਗਾ ਤਬ ਤੱਕ ਹਮ ਹੜਤਾਲ ਕਰੇਗੇ और हमारे जगह पे हमारे जगा, हमारे जगह पे अमित शाह जी को बैठा के देखा जाए अमित शाह जी को बैठा दिया जाए उसके बाद बोला जाए कि एक दस दिन डोबरी करके देखें, उसके बाद जो कानून निकाले हैं ये कानून पे हम सहमत हो जाएंगे वो बैठ के देखें इस चीज को और एक पास से हूँ गाल करिए जिम्मे दस रहे हो प्रदर्शन जारी रहेगा जी जी। कसुर नहीं है लेकिन सरकार हमारे लिए गलत कानून होगा तो हम कहा से उसका साथ देंगे पहले उनको हमारे मार्फेत में सोचना चाहिए बारे में जरूर सोचेंगे हम जरूर सोचेंगे उनके बारे में लेकिन पहले हमारा देखा जाए कि हम उनके मार्फ में हम जो काम कर रहे हैं तो हमारे मार्फ में भी होना चाहिए ड्राइवर गाड़ी नहीं चलाएगा धुंध का टाइम है बाई चांस कोई हादसा हो भी गया दस साल वो अपने बच्चों के पास नहीं जाएगा सात लाख रुपए जुर्माना जो हमारे पास देने के लिए होता है तो मैं अपना भी करके घर बैठ जाता गाड़ी क्यों चलाते चौबीस घंटे आंखों में दर्द होने लगता है गाड़ी चलाते जाते इसी करके कि सात लाख हम जुर्माना दें दस साल जेल काटें ऐसा हो सकता है ਕੋਈ ਡਰਾਈਵਰ ਨਹੀਂ ਕਰੇਗਾ ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਜਿਹੜੇ ਨੇ ਉਹ ਦਾਅਵੇ ਕੀਤੇ ਜਾਂਦੇ ਔਰ ਤੋਹਫੇ ਜਿਹੜੇ ਹੈ ਮੁਲਾਜ਼ਮਾਂ ਨੂੰ ਦਿੱਤੇ ਜਾਂਦੇ ਹਾਲਾਂਕਿ ਜਿਹੜਾ ਕਮਜ਼ੋਰ ਵਰਗ ਹੈ ਜਿਨ੍ਹਾਂ ਦੇ ਵਿੱਚ ਹੁਣ ਇਹ ਮਿਡਲ ਲੈਵਲ ਜਿਹੜਾ ਹੈਗਾ ਜਿਦੇ ਵਿੱਚ ਡਰਾਈਵਰ ਆਉਂਦੇ ਨੇ ਔਰ ਇਹ ਕੇਂਦਰ ਸਰਕਾਰ ਵੱਲੋਂ ਜਿਹੜਾ ਤੋਹਫਾ ਮਿਲਿਆ ਉਹਦੇ ਉੱਪਰ ਫਿਲਹਾਲ ਪ੍ਰਦਰਸ਼ਨ ਜਿਹੜਾ ਉਹ ਜਾਰੀ ਹੈ ਔਰ ਗੱਲਬਾਤ ਕਰਨਗੇ ਤੁਹਾਡਾ ਕੀ ਨਾਮ ਹੈ ਜੀ ਰਾਜਕਮਰ ਜੀ ਤੁਸੀਂ ਵੀ ਡਰਾਈਵਰੀ ਕਰਦੇ ਹੋ ਕਿਵੇਂ ਦੇਖਦੇ ਹੋ ਇਸ ਪੂਰੇ ਕਾਨੂੰਨ ਨੂੰ ਇਹ ਕਾਨੂੰਨ ਬਾਬੂ ਜੀ ਇਸ ਤਰ੍ਹਾਂ ਦਾ ਜੀ ਵੀ ਜਿਸ ਤਰ੍ਹਾਂ ਮੋਦੀ ਨੇ ਸਾਨੂੰ ਨਾ ਨਵੇਂ ਸਾਲ ਦਾ ਤੋਹਫਾ ਦਿੱਤਾ ਠੀਕ ਹੈ ਇਹ ਤੋਹਫਾ ਲਿਆ ਸਾਨੂੰ ਨਵੇਂ ਸਾਲမှာ ਵੀ ਖੁਸ਼ੀ ਮਨਾਓ ਤੁਸੀਂ ਠੀਕ ਹੈ ਇਹ ਖੁਸ਼ੀ ਬਾਤ ਹੈ ਜੇ ਇਹ ਡਰਾਈਵਰਾਂ ਵਾਂ ਜੇ 7-7 ਲੱਖ ਰੁਪਏ ਹੋਵੇ ਤਾਂ ਇਹ ਫਿਰ ਆਪਣਾ ਧੱਕੇ ਖਾਮਾ ਆਪਣੇ ਘਰਾਂ ਨਾ ਬੈਠਾ ਕੋਈ ਯੂਪੀ ਤੇ ਆਇਆ ਵਾ ਕੋਈ ਬਿਹਾਰ ਤੇ ਆਇਆ ਵਾ ਕੋਈ ਚੰਡੀਗੜ੍ਹ ਤੇ ਆਇਆ ਕੋਈ ਕਿਚੀ ਤੇ ਆ ਕੋਈ ਕਿਚੀ ਤੇ ਕਮਾਨ ਖਾਣੇ ਆਏ ਨੇ ਇਹਨਾਂ ਦੇ ਜੇ ਉਹਨਾਂ ਨੂੰ ਰੋਟੀਆਂ ਨਹੀਂ ਮਿਲੂਗੀਆਂ ਕਿਉਂਕਿ ਬੱਚਿਆਂ ਨੂੰ ਨਹੀਂ ਮਿਲੂਗੀ ਤਾਂ ਕਿਆ ਕਰੂੰਗਾ ਡਰਾਈਵਰ ਜੀ ਜੇਕਰ ਦੇਖੋ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿਸਾਨ ਭਾਈਚਾਰੇ ਵੱਲੋਂ ਵੀ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਜਿਹੜਾ ਕੇਂਦਰ ਸਰਕਾਰ ਵੱਲੋਂ ਤਿੰਨ ਕਾਨੂੰਨ ਬਣਾਏ ਗਏ ਸੀ ਇਹਨਾਂ ਦੇ ਵਿੱਚ ਐਮਐਸਪੀ ਗਰੰਟੀ ਸੀਗੀ ਹੋਰ ਇਸ ਤਰੀਕੇ ਦੇ ਕਾਨੂੰਨ ਸੀ ਔਰ ਲਗਾਤਾਰ ਇੱਕ ਸਾਲ ਤੇ ਕਈ ਮਹੀਨੇ ਉੱਥੇ ਬੈਠ ਕੇ ਪੂਰਾ ਕਾਨੂੰਨ ਰੱਦ ਕਰਾਏ ਔਰ ਤੁਹਾਡਾ ਅੱਗੋਂ ਕੀ ਪਲਾਨ ਹੈ ਤੁਸੀਂ ਅਗਲੀ ਰੂਪਰੇਖਾ ਕੀ ਤਿਆਰ ਕੀਤੀ ਹੈ ਤੁਸੀਂ ਕੀ ਪ੍ਰਦਰਸ਼ਨ ਕਰੋਗੇ ਅਗਲਾ ਇਸ ਕਰਕੇ ਕਰ ਰਹੇ ਆ ਨਾ ਜੀ ਇਹ ਕਾਨੂੰਨ ਵਾਪਸ ਲੈ ਲਵਾ ਅਸੀਂ ਚੱਲ ਰਹੇ ਆ ਉਹ ਸਵੇਰੇ ਸਾਡਾ ਡਰਾਈਵਰ ਆਇਆ ਦਿੱਲੀ ਤੇ ਆ ਰਿਹਾ ਦਾ ਉਹ ਤਾਂ ਡਰਾਈਵਰ ਘੱਟ ਪਿੰਡ ਵਾਲੇ ਜਿਆਦਾ ਦਿਖਾਉਂਦਾ ਮੁੰਡਾ ਇੱਥੇ ਆ ਕੇ ਕੰਨ ਲਾਲ ਕਰ ਦਿਆ ਮਾਰ ਮਾਰ ਕੇ ਪਿੰਡ ਵਾਲੇ ਮਾਰ ਰਹੇ ਗਏ ਲੱਕ ਨਾਮ ਡਰਾਈਵਰਾਂ ਦਾ ਚੱਲ ਰਿਹਾ ਡਰਾਈਵਰ ਕਿਸੇ ਨੂੰ ਨਹੀਂ ਮਾਰਦਾ ਹੈ ਨਾ ਡਰਾਈਵਰ ਝਗੜਾ ਕਰਨਾ ਚਾਹਾਂ ਲੇਕਿਨ ਜਿਹੜੇ ਗੇ ਲੱਡੂ ਹੋਣਾ ਵਿੱਚ ਖੜੇ ਹੋ ਆਣ ਕੇ ਮਾਰ ਰਹੇ ਨੇ ਮੁੰਡੇ ਦਾ ਕੰਨ ਲਾਲ ਕਰਿਆ ਪਿਆ ਮਾਰ ਮਾਰ ਕੇ ਮਰਦਾ ਉਹ ਕਿਆ ਕਰੂਗਾ ਅੱਥਾ ਬੰਦਾ ਜਿਸ ਤਰੀਕੇ ਨਾਲ ਤੁਸੀਂ ਇਸ ਕਾਨੂੰਨ ਦੇ ਨਾਲ ਸਹਿਮਤ ਹੈਗੇ ਹੋ ਵੀ ਜਿਵੇਂ ਜਿਵੇਂ ਕੇਂਦਰ ਸਰਕਾਰ ਨੇ ਕਿਹਾ ਹੈ ਵੀ ਜਿਹੜਾ ਜੋ ਵੀ ਉੱਥੇ ਹੁੰਦਾ ਹੈ ਹਾਦਸਾ ਹੁੰਦਾ ਹੈ ਤਾਂ ਉਹਦੇ ਬਾਅਦ ਜਿਹੜੇ ਡਰਾਈਵਰ ਭਾਈਚਾਰਾ ਹੈ ਉਹਨਾਂ ਨੂੰ ਵਾਪਸ ਹਸਪਤਾਲ ਦੇ ਵਿੱਚ ਲੈ ਕੇ ਜਾਵੇ ਤੁਸੀਂ ਇਸ ਤੋਂ ਸਹਿਮਤ ਹੈਗੇ ਹੋ ਨਹੀਂ ਜੀ ਬਿਲਕੁਲ ਨਹੀਂ ਸਰ ਅਸੀਂ ਲੈ ਕੇ ਜਾਵਾਂਗੇ ਫਿਰ ਤਾਂ ਅਸੀਂ ਵੀ ਹਸਪਤਾਲ ਸਾਨੂੰ ਕੌਣ ਲੈ ਜਾਊਗਾ ਸੰਨ ਦਾ ਮਾਰ ਦੂਗੀ ਜਨਤਾ ਜਨਤਾ ਲਈ ਕਾਨੂੰਨ ਬਣਾਇਆ ਜਨਤਾ ਨਹੀਂ ਝੜਦੀ ਚਾਹ ਪੰਜਾਬੀ ਆ ਚਾਹ ਬਿਹਾਰੀ ਆ ਚਾਹ ਯੂਪੀ ਕਾ ਚਾਹ ਬੰਗਾਲ ਕਾ ਕਿੱਥੀ ਕਾ ਵੀ ਹੈ ਕਿਸੇ ਵੀ ਏਰੀਆ ਵਿੱਚ ਚਲੇ ਜਾਓ ਗੇਲ ਅੱਗ ਲਾ ਦਿਆਂ ਅਸੀਂ ਅੱਗ ਲਾਉਂਦੇ ਦੇਖੇ ਗੇਲ ਗੱਡੀਆਂ ਫੁਕਦੀਆਂ ਦੇਖੀਆਂ ਅੱਗ ਲਗਾ ਦਿੰਦੇ ਹਾਂ ਉਸਕੇ ਬਾਅਦ ਉਸੇ ਨੂੰ ਉਠਾ ਕੇ ਫਿਰ ਫੇਕ ਦਿੰਦੇ ਹਾਂ ਆ ਨੌਬਤ ਪਰਮਾਨ ਤਿੰਨ ਡਰਾਈਵਰ ਫੁੱਕੇ ਗੱਡੀ ਦੇ ਵਿੱਚ ਤਿੰਨ ਡਰਾਈਵਰ ਮਾਰੇ ਕੀ ਕੀ ਟਿਮਾਰੇ ਪਰ ਬਿਨਾ ਆਪਾਂ ਦਾ ਕੰਮ ਕਿਉਂਕਿ ਤੁਸੀਂ ਹੁਣ ਜਿਹੜਾ ਹੈਗਾ ਟਰੱਕ ਭਾਈ ਚਾਰੇ ਦੇ ਵਿੱਚ ਖੜੇ ਹੋ ਪ੍ਰਾਈਵੇਟ ਬੱਸਾਂ ਵਾਲੇ ਵੀ ਜਿਹੜੇ ਹੜਤਾਲ ਕਰੀ ਜਾ ਰਹੇ ਸਰਕਾਰੀ ਵੀ ਖੜਾ ਜਾ ਕਿਉਂਕਿ ਸਰਕਾਰੀ ਵਾਲੇ ਵੀ ਡਰਾਈਵਰ ਦਾ ਜਿਹੜਾ ਹੈਗਾ ਪੇਸ਼ਾ ਇਹ ਕਿਤੇ ਨਾ ਕਿਤੇ ਬੜਾ ਜ਼ਿੰਮੇਵਾਰੀ ਵਾਲਾ ਹੈ ਤੁਸੀਂ ਵੀ ਇਹ ਚੀਜ਼ ਨੂੰ ਜਾਣਦੇ ਹੋ ਪੜੀ ਪੜ ਜਾਣਦੇ ਹੋ ਹੁਣ ਅਗਲਾ ਜਿਹੜਾ ਤੁਹਾਡਾ ਸਟੈਪ ਹੈ ਉਹ ਕੀ ਹੈਗਾ ਸਾਡਾ ਸਾਡਾ ਸਟੈਪ ਇਹ ਹੈਗਾ ਜਦ ਤੱਕ ਬਣੇ ਸਿਸਟਮ ਠੀਕ ਨਾ ਹੋ ਗਾ ਅਸੀਂ ਗੱਡੀ ਕੋਈ ਕੋਈ ਚਲਾਉਂਗੇ ਸਾਡੀ ਗੱਡੀ ਖੜੀ ਹੈ ਸਾਡੇ ਪਰੇ ਬੁੱਖਾ ਮਰ ਜਾ ਕੋ ਚੱਕਰ ਨਹੀਂ ਹੈ ਅਸੀਂ ਸਹਿਮਤ ਹੈਗੇ ਆ ਠੀਕ ਹੈ ਪਰ ਇੱਕ ਆਵਾਸੀ ਇਹ ਕਹਿੰਦੇ ਆ ਸਾਰੇ ਨਿਯਮ ਡਰਾਈਵਰ ਨੂੰ ਕਿਉਂ ਲਾਗੂ ਹੁੰਦੇ ਆ ਪਬਲਿਕ ਨੂੰ ਕਿਉਂ ਲਾਗੂ ਨਹੀਂ ਹੁੰਦੇ ਆ ਡਰਾਈਵਰ ਕਿਹੜਾ 12 ਛੱਡਿਆ ਹਰ ਨਿਯਮ ਡਰਾਈਵਰ ਤੋਂ ਲਾਗੂ ਹੁੰਦੇ ਆ ਟੋਲ ਵਾਲਾ ਡਰਾਈਵਰ ਛੱਡਿਆ ਚੋਰ ਡਰਾਈਵਰ ਛੱਡਿਆ ਆਟੋ ਡਰਾਈਵਰ ਛੱਡਿਆ ਪੁਲਿਸ ਡਰਾਈਵਰ ਛੱਡਿਆ ਹਰ ਚੀਜ਼ ਡਰਾਈਵਰ ਛੱਡੀ ਆ ਕਿਉਂ ਛੱਡੀ ਆ ਡਰਾਈਵਰ ਆ ਬਾਰਾ ਹੈ ਗਿਆ ਸਾਡੀ ਕੋਈ ਫੈ ਵੋਟ ਰਹਿ ਦਿੰਦੇ ਸਾਰ ਹਰ ਕੋਈ ਅਗਲੇ ਸਾਲ ਫੇਰ ਇਲੈਕਸ਼ਨ ਆਏ ਸਰ ਮੋਦੀ ਨੂੰ ਹੀ ਵੋਟ ਪਾਉਂਗੇ ਜਾਂ ਕਿਸੇ ਹੋਰ ਪਾਰਟੀ ਨੂੰ ਨਹੀਂ ਵੋਟ ਕਿਸੇ ਨੂੰ ਨਹੀਂ ਪਾਉਂਗੇ ਬਿਲਕੁਲ ਨਹੀਂ ਕਿਸੇ ਨੂੰ ਨਹੀਂ ਪਾਉਂਗਾ ਅਸੀਂ ਵੋਟ ਅਸੀਂ ਵੋਟ ਪਾਣ ਜਾਣਾ ਨਹੀਂ ਇਸ ਵਾਰ ਦਾ ਜੋ ਮਰਜੀ ਹੋ ਜਾਏ ਪਰਿਵਾਰ ਭੁੱਖਾ ਮਜਾ ਕੋਈ ਚੱਕਰ ਨਹੀਂ ਹੈ ਵੋਟ ਥੋੜੀ ਫਿਰ ਵੀ ਪੈ ਜੂਗੀ ਹੋਰ ਤਰੀਕੇ ਨਾਲ ਨਹੀਂ ਪਾਂਦੇ ਫਿਰ ਉਹ ਤਾਂ ਹੈ ਜੀ ਉਹ ਤਾਂ ਹੁਣ ਵੀ ਪੈ ਰਹੀ ਆ ਹੁਣ ਕਿਹੜੇ ਪੈ ਰਹੀ ਆ ਹੁਣ ਵੀ ਪੈਂਦੀ ਆ ਉਹ ਤਾਂ ਕੀ ਪਹਿਲਾਂ ਪੈ ਰਹੀ ਆ ਹੁਣ ਪੈਂਦੀ ਆ ਉਹ ਤਾਂ ਸਰ ਉਹ ਤਾਂ ਮੋਲੀ ਉਹ ਤਾਂ ਸੱਡੋ ਸੀ ਤੁਹਾਨੂੰ ਪਤਾ ਹੀ ਆ ਕੀ ਹੋਇਆ ਪਾ ਸਰਕਾਰ ਕੀ ਕਰ ਰਹੀ ਆ ਬਿਲਕੁਲ ਪਤਾ ਹੈ ਇਸੇ ਤਰੀਕੇ ਦੇ ਤਸਵੀਰਾਂ ਜਿਹੜੀਆਂ ਇੱਕ ਵਾਰ ਦਿਖਾ ਦਿੰਨੇ ਆ ਪੂਰੀ ਗੱਡੀ ਜਿਹੜੀ ਹੈਗੀ ਆ ਉਹ ਪੂਰੀ ਖੜੀ ਐ ਇਸ ਟਰਾਂਸਪੋਰਟ ਨਗਰ ਦੇ ਵਿੱਚ ਜਿੰਨੀਆਂ ਵੀ ਜਿੱਥੇ ਤੱਕ ਵੀ ਜਿਹੜੀ ਨਿਗਾਹ ਜਾਂਦੀ ਆ ਉਹ ਪੂਰੀ ਟਰੱਕ ਯੂਨੀਅਨ ਜਿਹੜੀ ਐ ਸੇਵਾ ਦੇ ਉੱਪਰ ਪੰਜਾਬ ਮਾਤਾ ਰ ਕੇਂਦਰ ਸਰਕਾਰ ਕਲਾਬ ਜਿਹੜਾ ਪ੍ਰਦਰਸ਼ਨ ਹੋ ਰਿਹਾ ਜਾਰੀ ਹੈ ਹਾਲਾਂਕਿ ਗਲਵਾ ਜੇਕਰ ਕੀਤੀ ਜਾਵੇ ਤਾਂ ਕੇਸਰੀ ਕੇ ਦਾ ਅਗਲਾ ਜਿਹੜਾ ਕਾਰਗੁਜ਼ਾਰੀ ਰਹਿਣ ਵਾਲੀ ਆ ਤੁਹਾਡਾ ਕੀ ਨਾਮ ਹੈ ਜੀ ਮੈਂ ਰਾਮੂ ਆਏ ਤੁਸੀਂ ਵੀ ਡਰਾਈਵਰੀ ਕਰਦੇ ਹੋ ਨਾਲ ਨਹੀਂ ਜੀ ਮੇਰੇ ਡਿਊਟੀ ਹੈ ਹਾਂ ਇਹ ਤਾਂ ਪਾਰਕਿੰਗ ਵਾਲਾ ਪਾਰਕਿੰਗ ਵਿੱਚ ਜੋ ਪਰਚੀ ਨਹੀਂ ਕਰਾਤੇ ਤੋ ਉਸਕੇ ਕੀ ਕਾਜੂਮਦਾਰ ਨੇ ਮੈਨੂੰ ਇਹ ਬਤਾਓ ਬਗਾ ਉਹ ਮਸਲਾ ਹਲੇ ਹੋਰ ਤਰੀਕੇ ਨਾਲ ਦੇ ਦੇਖੀਏ ਤਾਂ ਜਿਹੜੇ ਕਾਨੂੰਨ ਹੈ ਕੇਂਦਰ ਕੇਂਦਰ ਸਰਕਾਰ ਦੇ ਨਾਲ ਜਿਹੜਾ ਮਾਮਲਾ ਹੈਗਾ ਔਰ ਉਸ ਤੋਂ ਬਾਅਦ ਹੁਣ ਅਗਲਾ ਜਿਹੜਾ ਸਟੈਪ ਹੈ ਸਿੱਧੇ ਤੌਰ ਦੇ ਉੱਪਰ ਪ੍ਰਦਰਸ਼ਨ ਜਿਹੜਾ ਉਹ ਜਾਰੀ ਰਹੇਗਾ ਹਾਲਾਂਕਿ ਕਿਸ ਤਰੀਕੇ ਦੇ ਨਾਲ ਇਹ ਪ੍ਰਦਰਸ਼ਨ ਜਾਰੀ ਰਹੇਗਾ ਵੱਡੇ ਪੱਧਰ ਦੇ ਉੱਪਰ ਇਹ ਕੀਤਾ ਜਾਵੇਗਾ ਜਦੋਂ ਤੱਕ ਕੇਂਦਰ ਸਰਕਾਰ ਜਿਹੜੀ ਹੈ ਉਹ ਨਹੀਂ ਪਹੁੰਚਦੀ ਔਰ ਕੇਂਦਰ ਸਰਕਾਰ ਜਿਹੜਾ ਹੈਗਾ ਜਿਸ ਤਰੀਕੇ ਦਾ ਵਤੀਰਾ ਹੁਣ ਰੱਖਿਆ ਗਿਆ ਔਰ ਜਿਹੜਾ ਡਰਾਈਵਰ ਨੇ ਡਰਾਈਵਰ ਵੱਲੋਂ ਸਿੱਧੇ ਤੌਰ ਦੇ ਉੱਪਰ ਕਰੀਏ ਤਾਂ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਜਾਰੀ ਰਹੇਗਾ ਔਰ ਇਸ ਦੀ ਸਿੱਧੇ ਤੌਰ ਤੇ ਅਸਰ ਜਿਹੜਾ ਉਹ ਪट्रोल ਤੇ ਵੀ ਪਵੇਗਾ ਗੈਸ ਜਾਂ ਫਿਰ ਆਪਣੇ ਘਰ ਦਾ ਰਾਸ਼ਨ ਔਰ ਰਸੋਈ ਗੈਸ ਤੇ ਵੀ ਕਿਉਂਕਿ ਸਿੱਧੇ ਤੌਰ ਦੇ ਉੱਪਰ ਜਿਹੜਾ ਸਮਾਨ ਬਾਹਰ ਸੂਬਿਆਂ ਤੋਂ ਪੰਜਾਬ ਤੱਕ ਪਹੁੰਚਦਾ ਜਾਂ ਫਿਰ ਪੰਜਾਬ ਤੋਂ ਬਾਰੀ ਸੂਬਿਆਂ ਤੱਕ ਜਾਂਦਾ ਹੈ ਉਹ ਸਿੱਧੇ ਤੌਰ ਦੇ ਉੱਪਰ ਨੁਕਸਾਨ ਹੋਵੇਗਾ ਔਰ ਨੁਕਸਾਨ ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਕਮੀ ਜਿਹੜੀ ਆਉਣੀ ਹੈ ਉਹ ਹਰੇਕ ਘਰ ਦੇ ਉੱਪਰ ਪ੍ਰਭਾਵਿਤ ਜਿਹੜੀ ਆ ਉਹ ਕਰੇਗੀ ਔਰ ਅਗਲਾ ਜਿਹੜਾ ਸਵਾਲ ਹੈ ਕਿ ਕਦੋਂ ਤੱਕ ਇਹ ਜਿਹੜੀ ਹੜਤਾਲ ਹੈ ਉਹ ਜਾਰੀ ਰਹੇਗੀ ਔਰ ਪਹਿਲਾਂ ਕਿਸਾਨ ਵਰਗ ਹੈ ਔਰ ਦੂਸਰੇ ਪਾਸੇ ਜਿਹੜਾ ਮਜ਼ਦੂਰ ਵਰਗ ਹੈ ਲਗਾਤਾਰ ਹੜਤਾਲਾਂ ਤੇ ਨੇ ਹੜਤਾਲਾਂ ਤੋਂ ਬਾਅਦ ਹੁਣ ਅਗਲਾ ਜਿਹੜਾ ਵਿਸ਼ਾ ਹੈ ਕਿ ਜਦੋਂ ਹੜਤਾਲ ਇਹ ਖਤਮ ਹੁੰਦੀ ਹੈ ਫਿਰ ਟਰੈਕ ਡਰਾਈਵਰ ਜਿਹੜਾ ਆਪਣਾ ਕੰਮ ਫੇਰ ਤੋਂ ਸ਼ੁਰੂ ਕਰਨਗੇ ਔਰ ਜਿਹੜਾ ਆਮ ਜਨਜੀਵਤ ਹੈ ਉਹ ਪ੍ਰਭਾਵਿਤ ਹੋਇਆ ਉਹ ਠੀਕ ਹੋਵੇਗਾ ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ ਦੈਨਿਕ ਸਵੇਰਾ ਟੀਵੀ ਚੰਡੀਗੜ੍ਹ